ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ Ajit Web ਟੀਵੀ, ਮੈਂ ਮਨਪ੍ਰੀਤ ਸਿੰਘ ਆਜ਼ਾਦ। ਪਿਛਲੇ ਦਿਨਾਂ ਦੇ ਵਿੱਚ ਪੱਚੀ ਜੁਲਾਈ ਨੂੰ ਜੋ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਇੱਕ ਫੈਸਲਾ ਲਿਆ ਗਿਆ ਸੀ ਕਿ ਜਿਹੜੇ ਨਿਸ਼ਾਨ ਸਾਹਿਬ ਦੇ ਚੋਲੇ ਦਾ ਰੰਗ ਹੈ, ਪੁਸ਼ਾਕ ਦਾ ਰੰਗ ਹੈ, ਉਹ ਬਦਲ ਦਿੱਤਾ ਜਾਵੇਗਾ, ਜਾਂ ਕਿ ਬਸੰਤੀ ਰੰਗ ਹੋਵੇਗਾ ਜਾਂ ਕਿ ਜਿਹੜਾ ਸੁਰਮਈ ਰੰਗ ਹੋਵੇਗਾ, ਜੋ ਕਿ ਨਿਹੰਗ ਸਿੰਘ ਆਪਣੇ ਦਲਾਂ ਪੰਥਾਂ ਦੇ ਵਿੱਚ ਨਿਸ਼ਾਨ ਸਾਹਿਬ ਉੱਤੇ ਜੋ ਚੋਲਾ ਸਾਹਿਬ ਚੜਾਉਂਦੇ ਹਨ। ਉਸ ਨੂੰ ਲੈ ਕਰਕੇ ਅੱਜ ਜਿਹੜੀ ਬਹੁਤ ਸਾਰੀ ਚਰਚਾ ਉਦੋਂ ਛਿੜ ਗਈ ਜਦੋਂ ਕਿ ਸੋਸ਼ਲ ਮੀਡੀਆ ਉੱਤੇ ਇੱਕ ਧਰਮ ਪ੍ਰਚਾਰ ਨੂੰ ਲਿਖੀ ਹੋਈ ਚਿੱਠੀ ਜਿਹੜੀ ਉਹ ਵਾਇਰਲ ਹੋ ਗਈ ਤੇ ਉਸ ਤੋਂ ਬਾਅਦ ਜਿਹੜੀਆਂ ਚਰਚਾਵਾਂ ਆਮ ਹੀ ਸੋਸ਼ਲ ਮੀਡੀਆ ਉੱਤੇ ਵੇਖਣ ਨੂੰ ਮਿਲ ਰਹੀਆਂ ਹਨ। ਇੱਥੋਂ ਦੀ ਮੈਨੇਜਮੈਂਟ ਦੇ ਨਾਲ ਭਗਵੰਤ ਸਿੰਘ ਜਿਹੜੇ ਮੈਨੇਜਰ ਹਨ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮਿਤੀ ਪੱਚੀ ਸੱਤ ਦੋ ਹਜ਼ਾਰ ਚੌਵੀ ਨੂੰ ਜੋ ਪੰਜ ਸਿੰਘ ਸਾਹਿਬਾਨਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ, ਉਸ ਮੀਟਿੰਗ ਦੇ ਵਿੱਚ ਸਰਬਸੰਮਤੀ ਨਾਲ ਇਹ ਫੈਸਲਾ ਲਿਆ ਗਿਆ ਵੀ ਜੋ ਗੁਰਦੁਆਰਾ ਸਾਹਿਬ ਵਿੱਚ ਨਿਸ਼ਾਨ ਸਾਹਿਬ ਲੱਗੇ ਹੋਏ ਨੇ, ਉਹਨਾਂ ਦੇ ਪਸਾਕੇ ਦਾ ਰੰਗ ਆ ਜਿਹੜਾ ਉਹ ਸੰਗਤਾਂ 'ਚ ਦੁਬਿਧਾ ਬਣੀ ਸੀ। ਉਹ ਦੁਬਿਧਾ ਨੂੰ ਦੂਰ ਕਰਨ ਵਾਸਤੇ ਮਾਨਯੋਗ ਸਿੰਘ ਸਾਹਿਬਾਨਾਂ ਵੱਲੋਂ ਇੱਕ ਸਰਬਸੰਮਤੀ ਨਾਲ ਇਹ ਫੈਸਲਾ ਲਿਆ ਗਿਆ, ਜੋ ਆਉਣ ਵਾਲੇ ਦਿਨਾਂ ਵਿੱਚ ਨਿਸ਼ਾਨ ਸਾਹਿਬ ਦੇ ਪਸਾਕੇ ਦਾ ਰੰਗ ਆ ਉਹ ਸਿੱਖ ਰਹਿਤ ਮਰਿਆਦਾ ਮੁਤਾਬਕ ਹੋਵੇ। ਉਸ ਸਿੱਖ ਰਹਿਤ ਮਰਿਆਦਾ ਮੁਤਾਬਕ ਜਿਹੜਾ ਇਹਦਾ ਰੰਗ ਆ ਉਹ ਬਸੰਤੀ ਜਾਂ ਸਰਮਈ ਆ। ਸੋ ਆਉਣ ਵਾਲੇ ਦਿਨਾਂ ਵਿੱਚ ਜੋ ਸਿੰਘ ਸਾਹਿਬਾਨਾਂ ਵੱਲੋਂ ਆਦੇਸ਼ ਹੋਇਆ, ਉਸ ਆਦੇਸ਼ ਨੂੰ ਬਿਲਕੁਲ ਇਨ ਬਿਨ ਲਾਗੂ ਕੀਤੀ ਜਾਊਗਾ ਜੀ।
ਪਹਿਲੀ ਗੱਲ ਤਾਂ ਇਹ ਆ ਵੀ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਵੀ ਪੰਜ ਸਿੰਘ ਸਾਹਿਬਾਨਾਂ ਨੇ ਨਿਸ਼ਾਨ ਸਾਹਿਬ ਪ੍ਰਤੀ ਕੀ ਫੈਸਲਾ ਕੀਤਾ। ਮੈਂ ਪੜ੍ਹਿਆ ਨਹੀਂ, ਮੇਰੀ ਜਾਣਕਾਰੀ 'ਚ ਨਹੀਂ ਹੈ। ਲੇਕਿਨ ਜਿਹੜੀ ਗੱਲ ਇਹ ਆਈ ਆ ਵੀ ਕੋਈ ਕਿਸੇ ਨੇ ਚਿੱਠੀਆਂ ਪਾਈਆਂ, ਕੋਈ ਚਿੱਠੀਆਂ ਪਾਉਂਦੇ ਆ ਜਾਂ ਬਹੁਤ ਚਿਰ ਤੇ ਲੰਮੇ ਟਾਈਮ ਤੋਂ ਵੀ ਇਹੋ ਜਿਹੀਆਂ ਚਿੱਠੀਆਂ ਲੋਕੀ ਪਾਉਂਦੇ ਆ, ਸੋ ਇਹ ਲੋਕਾਂ ਦੇ ਆਪੋ ਆਪਣੇ ਵਿਚਾਰ ਹੈਗੇ ਆ। ਲੇਕਿਨ ਕੱਲੀ ਰਹਿਤ ਮਰਿਆਦਾ ਦੀ ਗੱਲ ਨਹੀਂ ਹੈ। ਰਹਿਤ ਮਰਿਆਦਾ ਵੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਦਸਤਾਵੇਜ਼ ਆ, ਸਿੱਖ ਪੰਥ ਦਾ ਇੱਕ ਸਤਿਕਾਰਤ, ਔਰ ਜਿਹਦੇ ਪ੍ਰਤੀ ਹਮੇਸ਼ਾ ਹੀ ਬਹੁਤ ਸਾਰੇ ਜਿਹੜੇ ਸਾਡੇ ਫੈਸਲੇ ਮਰਿਆਦਾ ਦੇ ਮੁਤਾਬਕ ਹੁੰਦੇ ਆ। ਲੇਕਿਨ ਇਸ ਦੇ ਨਾਲ ਨਾਲ ਸਾਡੀਆਂ ਬਹੁਤ ਸਦੀਆਂ ਪੁਰਾਣੀਆਂ ਸਾਡੀਆਂ ਰਵਾਇਤਾਂ ਵੀ ਹੈਗੀਆਂ, ਉਹ ਰਵਾਇਤਾਂ ਵੀ ਜਿਹੜੀਆਂ ਹੈਗੀਆਂ ਸੀਨੇ ਬਸੀਨੇ ਉਸੇ ਤਰ੍ਹਾਂ ਚੱਲੀਆਂ ਆਉਂਦੀਆਂ। ਸੋ ਜਿਹੜਾ ਨਿਸ਼ਾਨ ਸਾਹਿਬ ਦੇ ਰੰਗ ਦੇ ਪ੍ਰਤੀ ਮੈਨੂੰ ਬਹੁਤਾ ਨਹੀਂ ਪਤਾ, ਲੇਕਿਨ ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ ਜਿਹੜਾ ਕੇਸਰੀ ਰੰਗ ਆ ਉਹ ਖਾਲਸੇ ਦਾ ਜਿੱਤ ਦਾ ਰੰਗ ਆ, ਉਹ ਚੜ੍ਹਦੀ ਕਲਾ ਦਾ ਰੰਗ ਆ। ਪੁਰਾਣੇ ਜ਼ਮਾਨਿਆਂ ਦੇ ਵਿੱਚ ਜਦੋਂ ਦੋ ਤਰ੍ਹਾਂ ਦੀਆਂ ਲੜਾਈਆਂ, ਇੱਕ ਮੁਗਲ ਮੁਗਲੀਆ ਜਦੋਂ ਫੌਜਾਂ ਆਉਂਦੀਆਂ ਸਨ, ਉਹਨਾਂ ਦਾ ਹਰਾ ਰੰਗ ਹੈਦਰੀ ਰੰਗ ਹੁੰਦਾ ਸੀ। ਇੱਥੋਂ ਜਿਹੜੀਆਂ ਹੁੰਦੀਆਂ ਸੀ ਫੌਜਾਂ, ਉਹ ਸਾਰੀਆਂ ਕੇਸਰੀ ਰੰਗ ਦੇ ਨਾਲ ਫੌਜਾਂ ਚੱਲਦੀਆਂ ਸੀ। ਹੁਣ ਵੀ ਦਲਾਂ ਦੇ ਵਿੱਚ ਸਾਰੇ ਜਿੱਥੇ ਵੀ ਹੁੰਦੇ ਆ ਵੀ ਉਹ ਜਿੱਤ ਜਿੱਥੇ ਹੁੰਦੀ ਆ, ਉੱਥੇ ਕੇਸਰੀ ਨਿਸ਼ਾਨ ਦਾ ਜਿਹੜਾ ਜ਼ਿਕਰ ਆਉਂਦਾ, ਇਤਿਹਾਸ ਦੇ ਵਿੱਚ ਵੀ ਜ਼ਿਕਰ ਆਉਂਦਾ। ਸੋ ਇਹ ਸਾਡਾ ਜਿਹੜਾ ਚੜ੍ਹਦੀ ਕਲਾ ਦਾ ਪ੍ਰਤੀਕ ਆ ਕੇਸਰੀ, ਔਰ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹਮੇਸ਼ਾ ਹੀ ਪਿੱਛੇ ਵੀ ਰਿਹਾ, ਅੱਗੋਂ ਵੀ ਰਹਿਣਾ। ਜਿਹੜੇ ਇਹ ਜਿਹੜੇ ਫੈਸਲੇ ਆ, ਇਹ ਸਾਡੇ ਤਖਤ ਸਾਹਿਬਾਨਾਂ ਦੇ ਸਿੰਘ ਸਾਹਿਬਾਨਾਂ ਨੇ ਇਹ ਵਿਚਾਰ ਗੋਚਰੇ ਫੈਸਲੇ ਆ, ਇਹ ਉਹਨਾਂ ਨੇ ਫੈਸਲੇ ਲੈਣੇ ਆ। ਸਿੱਖ ਪੰਥ ਹਮੇਸ਼ਾ ਹੀ ਜਿਹੜਾ ਚੜ੍ਹਦੀ ਕਲਾ ਦਾ ਪ੍ਰਤੀਕ ਆ। ਸੋ ਮੈਂ ਤੇ ਇੰਨਾ ਹੀ ਕਹਿਣਾ।
ਸੋ ਇਹ ਸਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੈਨੇਜਰ ਭਗਵੰਤ ਸਿੰਘ ਤੰਗੇੜਾ, ਜਿਨ੍ਹਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਨਿਸ਼ਾਨ ਸਾਹਿਬ ਦੇ ਪੋਸ਼ਾਕ ਦਾ ਰੰਗ ਹੈ ਉਹ ਬਦਲ ਦਿੱਤਾ ਜਾਵੇਗਾ, ਜਾਂ ਤਾਂ ਬਸੰਤੀ ਹੋਵੇਗਾ ਜਾਂ ਸੁਰਮਈ ਹੋਵੇਗਾ, ਤੇ ਜਿਹੜੇ ਹੁਕਮਨਾਮੇ ਉਹ ਜਾਰੀ ਕਰ ਦਿੱਤੇ ਜਾਣਗੇ ਤੇ ਜਿਹੜੇ ਇਤਿਹਾਸਕ ਗੁਰਦੁਆਰੇ ਹਨ ਉਹਨਾਂ ਦੇ ਵਿੱਚ ਜਿਹੜੇ ਰੰਗ ਬਦਲ ਦਿੱਤੇ ਜਾਣਗੇ ਤੇ ਜਿਹੜੀ ਲੋਕਲ ਕਮੇਟੀਆਂ ਉਹਨਾਂ ਨੂੰ ਵੀ ਜਿਹੜੀ ਅਪੀਲ ਕੀਤੀ ਜਾਵੇਗੀ। ਧਰਮ ਪ੍ਰਚਾਰ ਕਮੇਟੀ ਦੇ ਜਿਹੜੇ ਮੈਂਬਰ ਉਹਨਾਂ ਨੇ ਵੀ ਦੱਸਿਆ ਹੈ ਕਿ ਇਹ ਜਿਹੜਾ ਰੰਗ ਆ, ਕੇਸਰੀ ਨਿਸ਼ਾਨ ਹੈ ਜਿਹੜਾ, ਉਹ ਬਦਲ ਦਿੱਤਾ ਜਾਵੇਗਾ, ਉਹਦੀ ਜਗ੍ਹਾ ਜਿਹੜਾ ਬਸੰਤੀ ਰੰਗ ਜਦੋਂ ਆਵੇਗਾ ਤਾਂ ਉਹ ਜਿੱਤ ਦੀ ਨਿਸ਼ਾਨੀ ਦਾ ਰੰਗ ਹੈ ਤੇ ਖਾਲਸਾ ਪੰਥ ਚੜ੍ਹਦੀ ਕਲਾ ਦਾ ਉਹ ਰੰਗ ਹੈ। ਤੁਸੀਂ ਜੁੜੇ Ajit Web ਟੀਵੀ ਦੇ ਨਾਲ, ਮੈਂ ਮਨਪ੍ਰੀਤ ਸਿੰਘ ਆਜ਼ਾਦ, ਅੰਮ੍ਰਿਤਸਰ।